ਹਾਂਜੀ ਯਾਰ, ਕੀ ਹਾਲ ਚਾਲ ਹੈ ਹਰ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਲਓ ਵੀ ਮਿੱਤਰੋ, kabootar ਆਪਾਂ ਛੱਡਦੇ ਆਂ, ਪਹਿਲਾਂ ਮੁਰਗਿਆਂ ਨੂੰ ਖੋਲ ਦਈਏ। ਹਾਂ ਵੀ ਉਹ ਇੱਕ ਮਿੰਟ ਇੱਕ ਮਿੰਟ ਬਾਈ, ਸਬਰ ਹੈ ਨਹੀਂ ਤੁਹਾਡੇ 'ਚ ਬਾਈ। ਆਟੋ ਲੌਕ ਲਾਉਣ ਲੱਗ ਗਏ ਇਹਨਾਂ ਨੂੰ ਵੀ ਆਪਾਂ, ਪਹਿਲਾਂ ਨਹੀਂ ਮੈਂ ਲਾਉਂਦਾ, ਘਰ ਦੇ ਕਹਿੰਦੇ ਲਾ ਦਿਆ ਕਰ। ਆ ਜਾਓ ਉਹ ਬਾਅਦ ਚ ਬਾਅਦ ਚ ਬਾਅਦ ਚ ਬਾਅਦ ਚ। ਅੱਜ ਆਂਡਾ ਹੈ ਨਹੀਂ। ਚਲੋ ਜੀ, ਪਾਣੀ ਪਾਵਾਂ ਤੁਹਾਨੂੰ। ਲਓ ਬਾਈ, ਫੜਦੇ ਆਂ ਬੱਚੇ ਆਪਾਂ ਵੀ। ਇੱਕ ਤਾਂ ਆ ਬੈਠਾ ਤੇ ਦੂਸਰਾ ਬੱਚਾ ਆ ਬੈਠਾ ਇੱਧਰ ਰੋਸ਼ਨਦਾਨ ਚ। ਚੱਲ ਵੀ ਸ਼ੇਰਾ, ਲੈ ਇੱਜ਼ਤ ਰੱਖ ਲਿਓ ਮੇਰਾ ਬਾਈ, ਚੰਗਾ ਦੋਨੇ ਜਣੇ। ਦੂਜਾ ਕਿੱਥੇ ਆ? ਹੋ ਰਿਹਾ। ਲਓ ਬਾਈ, ਦੋਨੇ ਬੱਚੇ ਫੜ ਲਏ ਆਪਾਂ। ਆਹ ਬਗਲ ਡੰਡੇ ਵਾਲਾ ਤੇ ਟੌਰੀ ਢਿੱਡ ਤੇ ਬੈਠ ਵਾਲਾ, ਇੱਕ ਆ ਫਿਰਦਾ ਭਾਪੇ ਵਾਲਾ, ਇਹ ਆ ਜਾਂਦੇ ਆ। ਅੱਜ ਯਾਰ ਦਿਨ ਬਈ ਹੋਰ ਹੀ ਜੀ ਆ, ਬੱਦਲਬਾਈ ਜੀ ਹੋਈ ਵੀ ਆ, ਧੁੱਪ ਜੀ ਨੀ ਟਿਕਾ ਕੇ ਨਿਕਲੀ ਨਿਕਲੀ ਜਾਊਂ। ਆ ਦੇਖ ਲਓ ਲੈ, ਇੰਨੀ ਨਹੀਂ ਪਰ। ਤੇ ਟਾਈਮ ਹੋ ਗਿਆ ਅੱਠ ਕੁ ਵਜੇ ਦਾ। ਆ ਫਿਰਦੇ ਆ, ਆਹ ਕਿਹਦੇ ਆ? ਹੋ ਜਾਂਦੇ ਆਪਣੇ ਲਈ ਬੱਚੇ ਚੜ ਗਏ। ਹਾਂ, ਪਾਪੇ ਦਾ ਫਿਰਦਾ ਟੂਸੇ ਆਏ ਟੌਰੀ। ਠੀਕ ਹੈ ਜੀ, ਆ ਰਹੀ ਆਪਣੀ ਛਤਰੀ। ਤੇ ਬਾਕੀ ਆਹ ਦੋ ਬੱਚਿਆਂ ਨੂੰ ਵੀ, ਆਹ ਬਾਈ ਬੱਚਾ ਨਾ ਜਿਹੜਾ ਹੱਥ ਆਹ ਵਾਲਾ ਆਪਣਾ ਜਿਹੜਾ ਉਹ ਹੈ, ਦੋ ਰਾਤਾਂ ਬਾਹਰ ਕੱਟ ਕੇ ਹੁਣ ਬਾਈ ਜਮੇ ਨਹੀਂ ਜਾਂਦਾ। ਮੈਂ ਕੱਲ ਫੇਰ ਆਏ ਹਨਾ, ਤੇ ਤੁਹਾਨੂੰ ਅੱਜ ਵਾਲੀ ਵੀਡੀਓ 'ਚ ਮੈਂ ਉਡਾ ਕੇ ਦਿਖਾਊਂਗਾ ਫਿਰ। ਅੱਜ ਆਪਾਂ ਛੇਤੀ ਨਹੀਂ ਵੀਡੀਓ ਅਪਲੋਡ ਕਰਦੇ, ਅੱਜ ਤੁਹਾਨੂੰ ਦਿਖਾਉਂਗੇ ਉਡਾ ਕੇ। ਠੀਕ ਹੈ ਜੀ। ਬਾਕੀ ਉੱਡਣ ਲੱਗ ਗਏ ਸਾਰੇ ਹੀ ਲਗਭਗ, ਆਵੇ ਤਾਂ ਨਾ ਬੈਠੇ ਆ ਸੰਤਰੀ ਮੰਤਰੀ। ਠੀਕ ਹੈ ਜੀ। ਤੇ ਇੱਕ ਆ ਬੈਠਾ ਝਾਲਰ ਵਾਲਾ, ਇੱਕ ਉਹ ਆ ਜਿਹੜਾ ਤੁਹਾਨੂੰ ਮੈਂ ਦੱਸ ਕੇ ਹਟਿਆ। ਆਹ ਦੋਨੇ ਬੱਚੇ ਆਪਾਂ ਹੋਰ ਰੋਕ ਕੇ ਉਡਾਈ ਦੇਣੇ ਆ ਦੋਨੇ। ਇੱਕ ਆ ਰਿਹਾ, ਇਹਦਾ ਭਾਈ ਆ ਰਿਹਾ। ਲਓ ਵੀ ਬਾਈ, ਆ ਵੀ ਕਰੋ ਚੈੱਕ, ਬੱਚੇ ਐਡੇ ਐਡੇ ਹੋ ਗਏ। ਦੋ ਆ ਰਹੇ, ਇੱਕ ਉਹ ਕੁੰਡੇ 'ਚ ਆ, ਬਾਕੀ ਹੋਰ ਇੱਥੇ ਕੱਢੀ ਜਾਂਦੇ ਆ, ਆਂਡੇ ਉਂਡੇ ਧਰੇ ਵਿਆ ਦੇ ਕੁਛ ਤਾਂ ਬੈਠੇ ਜਾਨਵਰ।
ਤੇ ਇੱਧਰ ਆਪਣੇ ਪੱਠੇ ਹੈਗੇ ਆ ਦੋ ਤਿੰਨ, ਇੱਕ ਤਾਂ ਬੈਠਾ ਬਾਜੀ ਛੱਡਣ ਵਾਲਾ, ਇੱਕ ਉਹ ਬੈਠਾ ਚੀਕੂ 'ਚ, ਇੱਕ ਉਹ ਰੋਸ਼ਨਦਾਨ 'ਚ ਬੈਠਾ ਥੱਲੇ, ਇੱਕ ਆਪਣਾ ਕਾਲਸਰ ਆ ਬਸ। ਇਹ ਛਤਰੀ ਛੁਤਰੀ ਲਾਉਨੇ ਮੈਂ। ਲਓ ਬਾਈ, ਦੋ ਬੱਚੇ ਆਪਾਂ ਹੋਰ ਛੱਡਦੇ ਆ, ਇੱਕ ਤਾਂ ਆ ਰਿਹਾ, ਓਕੇ ਆ, ਤੇ ਇੱਕ ਇਸਕਾ ਭਾਈ ਇਸਕਾ ਭਾਈ ਉਹ ਬੈਠਾ ਥੱਲੇ। ਦਰਵਾਜ਼ਾ ਭੇੜ ਲਗੇ। ਲਓ ਜੀ, ਦਰਵਾਜ਼ਾ ਭੇੜ ਲਿਆ। ਤੇ ਆ ਜਾ ਵੀ ਮਿੱਤਰਾ ਤੂੰ ਵੀ। ਓਏ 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 ਓਏ, ਤੁਹਾਡੀ ਵਾਰੀ ਆਊਗੀ ਦੁਪਹਿਰੇ। ਝਾਕਦਾ ਹੀ ਯਾਰ ਮੇਰੇ ਲਈ ਵੀ। ਆਹ ਕਿੱਧਰ ਫੜ ਕੇ ਲੈ ਚੱਲਿਆ ਇਹਨੂੰ? ਆਹ ਫੜ ਲਏ ਬਾਈ ਦੋਨੇ, ਇੱਕ ਹੱਥ 'ਚ ਇੱਧਰ। ਲਓ ਜੀ, ਠੀਕ ਹੈ ਜੀ। ਇਹ ਚਲੋ ਜੀ, ਸਤਨਾਮ ਵਾਹਿਗੁਰੂ। ਉੱਡ ਗਏ ਬਾਈ। ਛਤਰੀ ਆਪਾਂ ਲਾਈ ਵੀ ਆ, ਦੇਖ ਲਓ, ਸੱਤ ਕੁ ਫੁੱਟ ਦੀ ਆ। ਆ ਜਾਂਦੇ ਦੋਨੇ, ਫਿਰਨ ਦੋ ਇਹਨਾਂ ਨੂੰ, ਬਾਅਦ ਚ ਵੇਖਾਂਗੇ ਕੀ ਬਣਦਾ ਇਹਨਾਂ ਦਾ। ਕਿੱਧਰ ਗਏ? ਹੋ ਜਾਂਦੇ। ਤੇ ਬਾਕੀ ਬਾਈ ਜੋ ਇਹ ਆਉਣਗੇ ਨਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਭਾਪੇ ਦਾ ਫਿਰਦਾ ਬਗਲਾਂ ਵਾਲਾ ਭਾਪਾ ਛਤਰੀਆਂ ਲਾ ਕੇ, ਦੋ ਬੱਚੇ ਇੱਧਰ ਜਾਲ ਚ ਪਾਏ ਵੇ ਆ ਉਹਦੇ। ਆਹ ਦੇਖੋ, ਠੀਕ ਹੈ ਜੀ, ਜਦੋਂ ਆਉਣਗੇ ਤੁਹਾਨੂੰ ਦਿਖਾਵਾਂਗੇ ਜ਼ਰੂਰ। ਲਓ ਵੀ ਬਾਈ, ਬਦਾਮ ਚੱਕ ਲਏ ਆਪਾਂ ਤੇ ਚੱਲ ਗਏ ਉੱਪਰ। ਇਹਨਾਂ ਨੂੰ ਰੱਖ ਦਿੰਦੇ ਇੱਥੇ, ਦੋ ਬੱਚੇ ਆ ਕੇ ਤਾੜ ਦਈਏ ਉਹਨਾਂ ਨੂੰ। ਉਹ ਬੈਠੇ ਆ, ਇਹ ਜਿਹੜੇ ਬਾਅਦ ਚੜਾਏ ਸੀ ਬਾਈ, ਉਹ ਆ ਗਏ। ਆ ਓਏ ਓਏ, ਤੁਸੀਂ ਕਿਵੇਂ ਇੱਧਰ ਬੈਠੇ ਪਏ? ਚਲੋ ਉਧਰ। ਗਏ ਗਏ ਗਏ। ਆ ਲੋ ਬਈ, ਤਾੜ ਤੇ ਕਾ ਬੈਠਾ ਹੋ ਜਾਂਦਾ, ਇੱਕ ਆ ਰਿਹਾ। ਲਓ ਵੀ ਬਾਈ, ਕੁੱਜੀਆਂ ਰੱਖ ਦਈਏ ਆਪਾਂ ਖੜਾ ਇੱਧਰ। ਆ ਲੋ, ਢੱਕਣ ਦੇ ਦੇਗੇ। ਆ ਲਓ ਬਾਈ, ਇਹ ਦੋ ਆਪਾਂ kabootar ਫੜ ਕੇ ਲੈ ਕੇ ਜਾਣੇ ਆ ਪਾਸੇ ਪਾਸੇ। ਲਓ ਬਾਈ, ਇੱਧਰ ਵੀ ਰੱਖਤੀ।
ਲਓ ਬਾਈ, ਆਹ ਦੋ ਲਿਆਂਦੇ ਆਪਾਂ ਥੱਲੇ kabootar, ਇਹਨਾਂ ਨੂੰ ਅੰਦਰ ਛੱਡ ਦਿੰਨੇ ਆਪਾਂ। ਇਹ ਇੱਥੇ ਠੀਕ ਹੈ ਜੀ, ਰਾਸ਼ਨ ਪਾਉਂਦੇ ਆ ਰੋਕ ਕੇ ਹਜੇ। ਬਾਕੀ ਬਈ ਬੱਚੇ ਆਪਣੇ ਦੋਨੇ ਉੱਡੇ ਫਿਰਦੇ ਆ, ਆ ਰਹੇ ਆ। ਠੀਕ ਹੈ ਜੀ, ਗਿਆਰਾਂ ਕੁ ਵਜੇ ਦਾ ਟਾਈਮ ਹੋ ਗਿਆ। ਲਓ ਬਾਈ, ਬਾਰਾਂ ਕੁ ਵੱਜ ਗਏ ਆ ਤੇ ਟਾਈਮ ਤੁਹਾਨੂੰ ਚੱਲ ਕੇ ਦਿਖਾਉਨੇ ਆ। ਬੱਚੇ ਆ ਗਏ ਦੋਨੇ, ਇਹ ਵੀ ਲਾ ਦਗੇ। ਲਓ ਬਈ, ਇੱਧਰ ਪਾਪਾ ਵੀ ਆ ਕੇ ਬਹਿ ਗਿਆ, ਸ਼ਾਮੇ ਬਹਿ ਗਏ। ਇੱਧਰ ਜਗਰੂਪ ਬਈ ਆਇਆ ਵਾ। ਤੇ ਗਰਮੀ ਅੱਜ ਬਹੁਤ ਆ ਬਾਈ, ਸਵੇਰੇ ਠੰਡਾ ਜਿਹਾ ਲੱਗਦਾ ਸੀ ਮੌਸਮ, ਪਰ ਹੁਣ ਪਤਾ ਲੱਗਦਾ।
ਮੈਂ ਤਾਂ ਇੱਕ
ਤੇ kabootar ਦਾ ਕਿਸੇ ਦਾ ਉਹਨੇ ਕੋਈ ਵੀ ਨਹੀਂ ਦਿੰਦਾ। ਕਿਵੇਂ
ਮੈਂ ਤਾਂ ਹੋਰ ਦਵਾਲਤਾ ਸੀ ਇੱਕ।
ਆ ਗਿਆ?
ਚਲੋ ਜੀ ਯਾਰ, ਮੈਂ ਕਿਹਾ ਆਜੂ ਤਾਂ ਆਜੂ।
ਅੱਛਾ, ਬੈਠਾ ਝਾਲਰ ਸਾਤੇ ਜਿਹਾ, ਠੀਕ ਆ,
ਆਹੋ, ਪਰ
ਸਹੀ ਗੱਲ ਆ,
ਲੜਨਾ ਕੀ ਆ? ਜਿਹੜਾ ਬੰਦਾ ਕਹਿੰਦਾ ਬੜਾ ਯਾਰ, ਫਿਰ ਉਹ ਤੋਂ ਕੀ ਕਰਾਉਣਾ?
ਗੱਲ ਤਾਂ ਆਹੀ ਆ। ਹਾਂ
ਤੇ ਗਲਤ ਆ।
ਨਹੀਂ, ਸਹੀ ਆ, ਸਹੀ ਆ।
ਬਿਠਾ ਚੱਕੀਏ ਨਾ ਭੈਣ ਚੋਦ, ਇਹਨਾਂ ਨੂੰ ਬਦਾਮ ਪਾਈਏ ਨਾ ਦਾਣੇ ਪਾਈਏ ਨਾ ਡਾਈਏ।
ਹੂੰ ਕਹਿਣ ਨੂੰ ਹੀ ਸੌਖਾ ਵੀ ਨਾਮ ਜਿੱਤ ਲੈਂਦੇ, ਮਿਹਨਤ ਵਾਲੀ ਆ।
ਹੂੰ।
ਪਰਨਾ ਲਿਆ ਤੇ ਪਾਣੀ ਲਿਆ।
ਲਓ ਬਾਈ, ਛੋਟੇ ਬੱਚੇ ਆਪਾਂ ਉਡਾਏ ਸੀ, ਰੱਤਾ ਫਿਰਦਾ
ਨਹੀਂ ਨਹੀਂ, ਆ ਗਈ ਅੱਜ ਤੱਕ ਹੋਰ ਕੱਢਿਆ ਜੀ। ਝਾਲਰ ਜੀ ਆ।
ਤੇ ਕੁਛ ਭਾਪੇ ਵਾਲੇ ਫਿਰਦੇ ਆ। ਉਹ ਗੁਲਜ਼ਾਰ ਵਾਲਾ ਉੱਡ ਖੜਿਆ, ਉਹ ਵੀਰਿਆ ਉਹੀ ਸੀਗਾ ਨਾ, ਉਹ ਵੀਰਿਆ।
ਹਾਂ, ਝਾਲਰ ਵਾਲੇ ਦੇਖੇ ਦੋਨੇ ਤਾਂ।
ਹਾਂਜੀ, ਰੰਗਲੀ ਪੂਛਾ।
ਹਾਂਜੀ,
ਹੂੰ, ਉਹ ਚੱਕਿਆ।
ਆ ਗਿਆ ਰੱਤਾ ਵੀ। ਤੇ ਨਾਮੀ ਵੀ ਬਾਈ ਉੱਡਿਆ ਫਿਰਦਾ ਆਪਣਾ ਜਿਹੜਾ ਉੱਧਰ ਲੱਗਿਆ ਹੋਇਆ।
ਉਹ ਪੰਜ ਕਿੱਥੇ ਗਈ ਫਿਰਦਾ। ਹੂੰ।
ਆ ਲਓ ਜੀ, ਆ ਗਿਆ ਰੱਤਾ ਤੇ ਛਾ ਗਿਆ ਰੱਤਾ।
ਹਾਂ ਹਾਂ, ਪੰਜ ਬਾਕੀ
ਕੀ ਦੂਆ ਨਾਮੀ ਹਰਾਮੀ ਕਿਹਦੇ ਰੰਗ ਆ
ਉਹਦਾ ਲੱਗਦਾ ਬੈਠ ਗਿਆ।
ਉਹ ਫਿਰਦੇ ਬਾਈ। ਲਓ ਬਾਈ, ਬੱਚੇ ਧਾੜ ਦਗੇ ਆਪਾਂ। ਆ ਬੈਠਾ ਇੱਕ ਨਾਮੀ ਆਪਣਾ, ਹੁਣ ਨਹੀਂ ਪਾਸੇ ਜਾਂਦਾ ਇਹ, ਪਰ ਬਹਿੰਦਾ ਐ ਜਾਲ ਜੂਲ ਤੇ। ਦੇਖਿਓ ਇਧਰ, ਨਹੀਂ ਜਾਲ ਤੇ ਆ ਜਾਣਾ, ਵੇਖੀ ਨੇ ਖੋਲਦੇ ਆ। ਚੱਲ ਉਧਰ ਚੱਲ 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 ਇਧਰ। ਕਿਉਂ ਬਾਈ, ਹੁਣ ਆਊਗਾ ਦੇਖੀ ਅੰਦਰ। ਕੁੱਜੀ ਕੱਢ ਦਗੇ ਬਾਈ ਬਾਹਰ। ਆ ਲੋ, ਚੱਲ ਅੰਦਰ। ਖੜੇ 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 ਖੜੇ।
ਚੱਲ ਜਾ ਅੰਦਰ, ਮੈਂ ਹੀ ਲਾ ਦੇਣਾ ਬਾਈ, ਹੋਰ ਨਾ ਕੋਈ ਕਬੂਤਰ ਨਿਕਲ ਜੇ ਵਿੱਚੋਂ। ਖੁੜੇ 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 ਗਿਆ ਬਾਈ। ਲਓ ਬਾਈ, ਬੱਚੇ ਆਪਾਂ ਸਾਰੇ ਤਾੜਤੇ ਆ, ਠੀਕ ਹੈ ਜੀ। ਤੇ ਇੱਕ ਬੱਚਾ ਆਪਣਾ ਉਹ ਬਹਿ ਗਿਆ, ਬੜਾ ਛੋਟਾ ਸੀਗਾ, ਗੇੜੇ ਜ਼ਿਆਦੇ ਪਾ ਗਿਆ। ਲਓ ਵੀ ਮਿੱਤਰੋ, ਦੋ ਨਵੇਂ ਕਬੂਤਰ ਆਪਾਂ ਜਿਹੜੇ ਜਾਲ ਚ ਪਾਉਂਦੇ ਹੁੰਦੇ, ਕਾਲਸਰਾ ਤੇ ਕਾਲੀ ਪੂਛ ਦਾ, ਉਹ ਛੱਡੇ ਸੀ। ਇੱਕ ਤਾਂ ਉੱਡ ਕੇ ਆ ਕੇ ਦੋ ਕੁ ਗੇੜੇ ਪਾ ਕੇ ਬਹਿ ਗਿਆ, ਵੀਡੀਓ ਬਣਾਉਣ ਦਾ ਟਾਈਮ ਨਹੀਂ ਸੀ। ਉਹ ਪਰਲੀ ਦੇ ਉਹ ਚਿੱਟਾ ਜਿਹਾ ਨਾ, ਉਹ ਦੇਖੋ, ਨਾਲ ਆਪਣਾ ਗੁਲਾਬੋ ਬੰਨਿਆ, ਉਹਨੂੰ ਕੁੱਟੀ ਜਾਂਦਾ। ਤੇ ਦੂਸਰਾ ਤੁਹਾਨੂੰ ਦਿਖਾ ਦਿੰਦੇ, ਉਹ ਨੰਨੇ ਗਲੇ ਬੋਰਡ ਤੇ ਬੈਠਾ, ਉਹ ਉਹਦੇ ਬੈਠਾ, ਠੀਕ ਹੈ ਜੀ, ਆ ਬੈਠਾ। ਉਹ ਆ ਗਿਆ ਸਿੱਧਾ ਛਤਰੀ ਤੇ ਘਰੇ, ਦੋ ਚਾਰ ਗੇੜੇ ਪਾ ਕੇ ਦਸ ਮਿੰਟ ਉੱਡ ਕੇ, ਹਨਾ। ਤੇ ਬਾਕੀ ਤੁਹਾਨੂੰ ਬੱਚੇ ਵੀ ਅੱਜ ਉੱਡਦੇ ਦਿਖਾਤੇ, ਦੁਪਹਿਰੇ ਜੇ ਉਡਾਉਂਦੇ ਹੁੰਦੇ ਆ, ਕਿਉਂਕਿ ਸਵੇਰੇ ਤਾਂ ਯਾਰ ਕੰਮ ਔਖਾ ਹੋ ਜਾਂਦਾ ਹਨਾ, ਸਾਰਿਆਂ ਦੇ ਨਾਲ ਫਿਰ ਖਰਾਬ ਹੁੰਦੇ ਆ, ਵੱਡੇ ਵੀ ਦੂਸਰੇ ਵੀ। ਤੇ ਬਾਕੀ ਇਹ ਆ ਜਾਊਗਾ ਘਰੇ, ਆ ਜਾਂਦਾ ਵਾ, ਪਿਛਲੇ ਸਾਲ ਵੀ ਇਹ ਲੱਗਿਆ ਹੋਇਆ। ਜਿਹੜੇ ਆਪਣੇ ਪੁਰਾਣੇ ਵਲੌਗ ਪੁਰਾਣੇ ਜੁੜੇ ਹੋਏ ਆ ਨਾ ਬੰਦੇ ਆਪਣੇ ਨਾਲ, ਉਹਨਾਂ ਨੂੰ ਪਤਾ ਹੀ ਆ ਹਨਾ। ਤੇ ਬਾਕੀ ਕੋਈ ਚੱਕਰ ਨਹੀਂ, ਆ ਜਾਊਗਾ ਇਹ ਦੁਬਾਰਾ, ਇਹਨੂੰ ਕੱਲ੍ਹ ਨੂੰ ਫੇਰ ਛੱਡਾਂਗੇ, ਫਿਰ ਦੇਖਾਂਗੇ ਜਾਂਦਾ ਕਿ ਨਹੀਂ, ਤੁਹਾਨੂੰ ਦੱਸਾਂਗੇ ਸਾਰੀ ਵੀਡੀਓ, ਬਣੇ ਰਹੋ ਬਸ ਤੁਸੀਂ। ਤੇ ਇਹ ਵੀਡੀਓ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਓ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਤੇ ਮੈਂ ਤੇ ਜਗਰੂਪ ਬਾਈ ਇੱਥੇ ਪਏ ਸੀ ਮੰਜੇ ਤੇ, ਇਹਦੀ ਉਡੀਕ ਕਰਦੇ ਵੀ ਚਲੋ ਆ ਜੇ ਤੇ ਇਹਨਾਂ ਨੂੰ ਤੜ ਕੇ ਹਨਾ। ਗਰਮੀ ਬਹੁਤ ਆ ਬਈ, ਅੱਜ ਚਾਲੀ ਡਿਗਰੀ ਟੈਂਪਰੇਚਰ ਆ, ਚਾਲੀ। ਤੇ ਦੇਖ ਲਓ ਗਰਮੀ ਐਤਕੀ ਬਹੁਤ ਪੈਣੀ, ਪਟਾਕੇ ਟਾਈਮ ਨਹੀਂ ਪੈ ਜਾ ਕਰਨੇ ਬਾਜੀ ਤੇ, ਠੀਕ ਹੈ ਜੀ।